ਆ ਵੀ ਬਾਈ, ਅੱਜ ਜੰਟੇ ਦੇ ਪੋਤਰੇ ਦਾ ਵਿਆਹ ਹੈ ਤੇ ਸਿੰਗਰ ਪਹੁੰਚਿਆ ਇੱਥੇ ਪੱਗ ਬੰਨ੍ਹ ਕੇ, ਚਾਦਰਾ ਬੰਨ੍ਹਿਆ। ਕਿਉਂ ਬਾਈ ਮੋਸ਼ੇ?
ਬਿਲਕੁਲ ਬਿਲਕੁਲ, ਅੱਜ ਮੁਜਰਾ ਮੁਜਰਾ ਕਰੂਗਾ ਅੱਜ।
ਲਾਊ ਖਾੜਾ ਵਧੀਆ। ਅੰਕਲ ਦੱਸਿਓ ਕਰਾਂ, ਸਿੰਗਰ ਕਿਹੋ ਜਿਹਾ ਹੈ? ਹੈਂ? ਤੁਸੀਂ ਇੱਧਰ ਨਜ਼ਾਰਾ ਵੇਖੋ ਸਿੰਗਰ ਦਾ ਬਾਈ।
ਸਿੰਗਰ ਦਾ ਵੇਖੋ, ਮੁੱਛਾਂ ਮੁੱਛਾਂ
ਕਿਆ ਮੁੱਛਾਂ ਕੁੰਡੀਆਂ। ਕਿਉਂ ਭੋਲੂ ਬਾਈ, ਹੈ ਨਾ ਸਦੀਕ ਦਾ ਭੁਲੇਖਾ?
ਉੱਪਰੋਂ ਮੁੱਛਾਂ ਕੁੰਡੀਆਂ ਹੋਣ ਨਾ ਹੋਣ, ਥੱਲਿਓਂ ਵੇਖ, ਥੱਲਿਓਂ।
ਹੈਂ? ਹੈਂ?
ਥੱਲਿਓਂ ਵੇਖ ਮੁੱਛਾਂ।
ਥੱਲੇ ਵੀ ਵੇਖ।
ਥੱਲੇ ਵੇ, ਥੱਲੇ ਮੌਜੇ, ਵਾਹ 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 ਵਾਹ।
ਉੱਪਰਲੀਆਂ ਮੁੱਛਾਂ ਨਾ ਵੇਖ ਤੂੰ ਤਾਂ ਨਾ ਹੁਣ ਤੇ ਨਾ।
ਅੱਜ ਮੈਂ ਚੱਕ ਦੀ ਫੱਟੇ ਰਮਲੇ ਦੇ ਠੋਕੀ ਆਈ। ਤੇ ਬੀਬਾ ਕਿੱਥੇ ਗਾਉਣ ਵਾਲੀ ਹੈ?
ਬ੍ਰੇਕਫਾਸਟ ਕਰ ਰਹੇ।
ਬ੍ਰੇਕਫਾਸਟ ਕਰ।
ਬ੍ਰੇਕਫਾਸਟ ਕਰਦੀ ਹੈ। ਕਿਹੜੀ ਬੀਬਾ ਨਾਲ?
ਉਹ ਮੌਕੇ ਦੱਸਾਂਗੇ।
ਹੈਂ?
ਫਿਰ ਨਾ ਸਵਾਦ।
ਬੱਲੇ ਬੱਲੇ ਬਾਈ, ਕਿਕਰਾ ਮਾਸਟਰ ਵਿਰਕ ਖੇੜਾ ਤੇ ਬੀਬਾ ਅਮਨਜੋਤ, ਵਾਹ ਵਾਹ ਵਾਹ, ਕੀ ਬਾਤ ਹੈ ਯਾਰ, ਹੈ।
ਚੁੱਪੀ।
ਹਾਂਜੀ?
ਅਮਨਜੋਤ ਚੁੱਪੀ।
ਚੁੱਪੀ, ਅੱਛਾ, ਚੁੱਪੀ ਕਿਉਂ ਪਿਆ ਵੀ ਨਾ?
ਇਹ ਨਹੀਂ ਦੱਸਣਾ।
ਹੈਂ?
ਸਾਰਾ।
ਹੈਂ? ਠੀਕ ਹੈ, ਠੀਕ ਹੈ ਜੀ। ਬੀਬਾ ਅਮਨਜੋਤ ਚੁੱਪੀ ਤੇ ਕਿਕਰਾ, ਵਾਹ ਵਾਹ, ਕੀ ਬਾਤ ਹੈ ਯਾਰ।
ਕਿਕਰਾ ਨੀਰਾ ਨਹੀਂ, ਕਿਕਰਾ ਮਾਸਟਰ।
ਕਿਕਰਾ ਮਾਸਟਰ, ਠੀਕ ਹੈ, ਠੀਕ ਹੈ ਜੀ। ਲਓ ਜੀ, ਸੁਣਾਵਾਂਗੇ ਤੁਹਾਨੂੰ ਖਾੜਾ ਬਾਈ ਗੁਰਜੰਟ ਸਿੰਘ ਆਲਮ ਵਾਲੇ ਦੇ ਪੋਤੇ ਦੇ ਵਿਆਹ 'ਚ। ਬੱਲੇ ਬੱਲੇ।
ਮਸ਼ਹੂਰ ਇਹਨਾਂ ਦਾ ਗੀਤ ਵੀ ਬੜਾ ਮਸ਼ਹੂਰ ਹੈ।
ਹੈਂ?
ਇਹਨਾਂ ਦਾ ਗੀਤ ਵੀ ਬੜਾ ਮਸ਼ਹੂਰ ਹੋਇਆ ਇੱਕ।
ਕਿਹੜਾ?
ਕੇਲੇ ਦਾ ਬੈੱਡ।
ਅੱਛਾ, ਬੱਲੇ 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 ਬੱਲੇ।
ਕੇਲੇ ਦਾ ਬੈੱਡ।
ਠੀਕ ਹੈ ਜੀ, ਸੁਣਾਉਂਦੇ ਆ ਤੁਹਾਨੂੰ ਗੀਤ।